ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਆਪਾਂ ਕਾਫੀ ਟਾਈਮ ਬਾਅਦ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲਈ ਅੱਜ ਵੀਡੀਓ ਬਣਾ ਰਹੇ ਹਾਂਗੇ। ਆਪਾਂ ਹੁਣ ਕਾਫੀ ਟਾਈਮ ਤੋਂ ਥੋੜੇ ਬਿਜ਼ੀ ਚੱਲਣ ਕਰਕੇ ਆਪਣੇ ਤੋਂ ਵੀਡੀਓ ਨਹੀਂ ਜ਼ਿਆਦਾ ਹੋ ਪਾ ਰਹੀਆਂ ਅਪਲੋਡ, ਤੇ ਕਈ ਬਣੀਆਂ ਵੀ ਪਈਆਂ ਨੇ ਸੂਟ ਜਿਹੜੇ ਆਪਾਂ ਕਢਾਈ ਕੀਤੇ ਹੋਏ ਨੇਗੇ ਤੇ ਉਹ ਅਪਲੋਡ ਨਹੀਂ ਹੋ ਰਹੀਆਂ ਗੀਆਂ। ਆਪਾਂ ਹਨਾ ਕੋਸ਼ਿਸ਼ ਤਾਂ ਕਰਦੇ ਹੁੰਨੇ ਆ, ਫਿਰ ਵੀ ਆਪਣੇ ਤੋਂ ਨਹੀਂ ਹੋ ਰਹੀਆਂ ਹਨਾ। ਤੇ ਹਾਂਜੀ, ਆਪਾਂ ਤੁਹਾਡੇ ਨਾਲ ਅੱਜ ਥੋੜੀਆਂ ਬਹੁਤੀਆਂ ਗੱਲਾਂ ਕਰਨੀਆਂ ਸੀਗੀਆਂ ਆਪਣੇ ਕੰਮ ਦੇ ਰਿਗਾਰਡਿੰਗ ਹੀ। ਆਪਣਾ ਸਿਲਾਈ ਕਢਾਈ ਦਾ ਜੋ ਕੰਮ ਆ, ਆਪਾਂ ਮਸ਼ੀਨੀ ਕਢਾਈ ਵੀ ਕਰਕੇ ਦਿੰਨੇ ਆ, ਜਿਵੇਂ ਹੈਂਡ ਵਰਕ ਹੋ ਗਿਆ, ਪੇਂਟ ਕਰਵਾਉਂਦੇ ਆ ਸੂਟ, ਉਹ ਵੀ ਟ੍ਰੈਂਡ 'ਚ ਬਹੁਤ ਨੇ, ਹੈਂਡ ਐਮਬ੍ਰੋਇਡਰੀ ਹੋ ਗਈ, ਜਿਵੇਂ ਹੱਥਾਂ ਨਾਲ ਕਢਾਈ, ਉਹ ਵੀ ਬਹੁਤ ਪਸੰਦ ਕੀਤੀ ਜਾਂਦੀ ਆ। ਆਪਾਂ ਹਰ ਇੱਕ ਤਰ੍ਹਾਂ ਦਾ ਤੁਹਾਨੂੰ ਜਿਵੇਂ ਵੀ ਡਿਜ਼ਾਈਨ ਪਸੰਦ ਆ ਉਹ ਕਰਵਾ ਕੇ ਦਿੰਨੇ ਆਂਗੇ। ਤੇ ਆਪਾਂ ਉਹਦੇ ਰਿਗਾਰਡਿੰਗ ਇਹ ਗੱਲ ਕਰਦੇ ਆਂਗੇ। ਵੈਸੇ ਹੁਣ ਤੱਕ ਤਾਂ ਸਾਡਾ ਇਹ ਹਿਸਾਬ ਕਿਤਾਬ ਰਿਹਾ ਗਾ ਵੀ ਜਿੰਨੇ ਵੀ ਅਸੀਂ ਭਾਵੇਂ ਆਪਾਂ ਵੈਸੇ ਸੇਲ ਵੀ ਨਾਲ ਕਰਦੇ ਆ ਸੂਟ, ਜਿਵੇਂ ਹਨਾ ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਕਾਟਨ ਦੇ ਸੂਟ ਜਾਂ ਜਿਵੇਂ ਦੇ ਵੀ ਸੂਟ, ਕੋਈ ਪਾਰਟੀ ਵੇਅਰ ਜਾਂ ਸਾਡੇ ਤੋਂ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਹਨਾ ਫੈਬਰਿਕ 'ਚ ਕੋਈ ਖਰੀਦ ਲਿਆ ਗਾ, ਆਪਾਂ ਹਨਾ ਸੂਟ ਸੇਲ ਕਰਦੇ ਆ, ਜੋ ਵੀ ਫੋਟੋ ਤੇ ਪਸੰਦ ਕੀਤੇ ਜਾਂਦੇ ਆ, ਆਪਾਂ ਉਹਨਾਂ ਨੂੰ ਕੋਰੀਅਰ ਕਰਦੇ ਆ ਜਾਂ ਜਿਵੇਂ ਵੀ ਪਹੁੰਚਾਉਂਦੇ ਆਂਗੇ। ਤੇ ਉਹ ਸੂਟ ਉਹਨਾਂ ਨੂੰ ਅਸੀਂ ਕਦੇ ਵੀ ਹਨਾ ਕਿਸੇ ਤੋਂ ਪਹਿਲਾਂ ਪੇਮੈਂਟ ਨਹੀਂ ਲੈਂਦੇ ਹੈਗੇ, ਹਮੇਸ਼ਾ ਅਸੀਂ ਬਾਅਦ ਵਿੱਚ ਪੇਮੈਂਟ ਲੈਤੀ ਆ। ਸਾਨੂੰ ਕਾਫੀ ਸਾਲ ਹੋ ਗਏ ਕੰਮ ਕਰਦੇ ਨੂੰ, ਪਰ ਅਸੀਂ ਕਦੇ ਵੀ ਕਿਸੇ ਤੋਂ ਪਹਿਲਾਂ ਪੇਮੈਂਟ ਨਹੀਂ ਲੈਂਦੇ। ਕੋਈ ਆਪਣੇ ਆਪ ਕਿਸੇ ਨੇ ਖੁਸ਼ੀ ਨਾਲ ਦੇਤੀ ਉਹ ਅਲੱਗ ਗੱਲ ਹੋਊਗੀ, ਨਹੀਂ ਤਾਂ ਵੈਸੇ ਮੋਸਟਲੀ ਕਿਸੇ ਨੇ ਪਹਿਲਾਂ ਦਿੱਤੀ ਨਹੀਂ ਹੋਣੀਗੀ, ਬਾਅਦ ਵਿੱਚ ਹੀ ਅਸੀਂ ਪੇਮੈਂਟ ਲੈਂਦੇ ਹਾਂ, ਭਾਵੇਂ ਜਿੰਨਾ ਵੀ ਸਾਡਾ ਖਰਚਾ ਆਉਂਦਾ, ਭਾਵੇਂ ਕੋਈ ਸਿਲਾਈ ਕਰਵਾਉਂਦਾ ਜਾਂ ਜਿਵੇਂ ਵੀ ਕਿੰਨੇ ਮਰਜ਼ੀ ਕੱਪੜੇ ਲੈਂਦਾ ਹਨਾ, ਅਸੀਂ ਕਿਸੇ ਤੋਂ ਪਹਿਲਾਂ ਪੇਮੈਂਟ ਨਹੀਂ ਲੈਤੀ, ਹਮੇਸ਼ਾ ਬਾਅਦ ਵਿੱਚ ਪੇਮੈਂਟ ਲੈਂਦੇ ਹਾਂ। ਇਹ ਵੀ ਇੱਕ ਆਪਣਾ ਭਰੋਸਾ ਬਣਿਆ ਹੁੰਦਾ ਗਾ ਹਨਾ। ਨਹੀਂ ਤਾਂ ਹੁਣ ਤੱਕ ਤੁਸੀਂ ਦੇਖਿਆ ਹੋਊਗਾ ਕੋਈ ਵੀ ਬੁਟੀਕ ਵਾਲੇ ਇੱਦਾਂ ਕਰਦੇ ਨਹੀਂ ਹੋਣਗੇ ਵੀ ਉਹ ਪਹਿਲਾਂ ਪੇਮੈਂਟ ਲੈਂਦੇ ਹੋਣਗੇ। ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਚਲੋ ਕੋਈ ਗੱਲ ਨਹੀਂ ਹਨਾ, ਵੀ ਯਕੀਨ ਵੀ ਹੋਣਾ ਚਾਹੀਦਾ ਵੀ ਪੇਮੈਂਟ ਲੈ ਕੇ ਹਨਾ, ਵੀ ਕਈਆਂ ਦਾ ਚਲੋ ਇੱਦਾਂ ਲੋਕਾਂ ਨੂੰ ਯਕੀਨ ਐਵੇਂ ਹੋ ਜਾਂਦਾ ਵੀ ਹਨਾ ਪੇਮੈਂਟ ਲੈ ਲੈਂਦੇ ਆ, ਪਤਾ ਨਹੀਂ ਵਧੀਆ ਚੀਜ਼ ਦੇਣਗੇ ਕਿ ਨਹੀਂ ਹਨਾ, ਐਵੇਂ ਕਈ ਬੁਟੀਕ ਵਾਲੇ ਨੇ ਧੋਖੇ ਕਰੇ ਹੁੰਦੇ, ਉਹਦੇ ਕਰਕੇ ਹੋ ਜਾਂਦਾ ਗਾ ਲੋਕਾਂ ਨੂੰ। ਤੇ ਪਰ ਹਨਾ ਮੈਂ ਹੁਣ ਸੋਚ ਰਹੀ ਹਾਂ ਵੀ ਇਹ ਬਹੁਤ ਵਧੀਆ ਤਰੀਕਾ ਵੇ ਉਹਨਾਂ ਦਾ, ਬਹੁਤ ਵਧੀਆ ਜਿਹੜੇ ਪਹਿਲਾਂ ਪੇਮੈਂਟ ਲੈਂਦੇ ਆ। ਪਹਿਲਾਂ ਮੈਂ ਇੱਦਾਂ ਕੀਤਾ ਨਹੀਂ ਸੀ, ਪਰ ਹੁਣ ਵੀ ਆਪਾਂ ਇਹ ਰੂਲ ਚੇਂਜ ਕਰਨ ਜਾ ਰਹੇ ਹਾਂ। ਆਪਾਂ ਹੁਣ ਤੱਕ ਕਿਸੇ ਤੋਂ ਪਹਿਲਾਂ ਪੇਮੈਂਟ ਲੈਤੀ ਨਹੀਂ ਸੀ, ਪਰ ਹੁਣ ਆਪਾਂ ਵੀ ਪਹਿਲਾਂ ਪੇਮੈਂਟ ਲੈਣ ਵਾਲਾ ਜਿਹੜਾ ਆਪਾਂ ਰੂਲ ਆ ਨਾ ਉਹ ਅਪਣਾ ਰਹੇ ਆਂਗੇ, ਕਿਉਂਕਿ ਬਹੁਤ ਵਧੀਆ ਇਹ। ਕਿਉਂਕਿ ਨਾ ਕਈ ਵਾਰ ਇੱਦਾਂ ਹੁੰਦਾ ਗਾ, ਕਈ ਕਸਟਮਰ ਨਹੀਂ ਤਾਂ ਇੱਦਾਂ ਦੇ ਮਿਲਦੇ ਨਹੀਂ, ਬਹੁਤ ਘੱਟ ਹੁੰਦੇ ਆ ਰੇਅਰਲੀ ਹਨਾ। ਪਰ ਜਿਹੜੇ ਕਈ ਵਾਰ ਇੱਦਾਂ ਹੋ ਜਾਂਦੇ ਆ ਵੀ ਉਹ ਚੀਜ਼ ਸਾਰੀ ਪਸੰਦ ਕਰ ਲੈਂਦੇ ਆ, ਸਾਡੀ ਮਿਹਨਤ ਨਹੀਂ ਦੇਖਦੇ ਹੈਗੇ ਉਹ ਨਾ, ਵੀ ਸਾਡੀ ਮਿਹਨਤ ਵੀ ਲੱਗੀ ਹੁੰਦੀ ਆ, ਬਾਅਦ ਵਿੱਚ ਜੇ ਕਹਿੰਦੇ ਅਸੀਂ ਇਹ ਚੀਜ਼ ਲੈਣੀ ਨਹੀਂ ਜਾਂ ਸਾਨੂੰ ਇਹ ਚੀਜ਼ ਇਹਦੇ ਵਿੱਚ ਪਸੰਦ ਨਹੀਂ ਆਈ, ਬਾਅਦ ਵਿੱਚ ਨਾ ਇੱਦਾਂ ਦੀਆਂ ਗੱਲਾਂ ਕਰਦੇ ਆ, ਜਦੋਂ ਫਿਰ ਆਪਣਾ ਵੀ ਮਨ ਟੁੱਟਦਾ ਵੀ ਆਪਾਂ ਮਿਹਨਤ ਨਾਲ ਜਾਂ ਕਿਵੇਂ ਵੀ ਸਮਾਂ ਕੱਢ ਕੇ ਆਪਾਂ ਚੀਜ਼ 'ਤੇ ਉਹ 'ਤੇ ਫੋਕਸ ਕੀਤਾ ਹੁੰਦਾ, ਉਹਨੂੰ ਹਨਾ ਤਿਆਰ ਕੀਤਾ ਹੁੰਦਾ, ਭਾਵੇਂ ਕਿਤੋਂ ਖਰੀਦ ਕੇ ਲੈ ਕੇ ਆਏ ਹੁੰਦੇ ਆ ਜਾਂ ਉਹ ਵੀ ਆਪਣਾ ਟਾਈਮ ਵੇਸਟ ਹੋਇਆ ਹੁੰਦਾ ਗਾ।
ਪਰ ਇਹ ਗੱਲਾਂ ਨੂੰ ਉਹ ਸਮਝਦੇ ਨਹੀਂ ਹੈਗੇ। ਉਹਨਾਂ ਨੂੰ ਜਵਾਬ ਦੇਣਾ ਬਹੁਤ ਸੌਖਾ ਹੋ ਜਾਂਦਾ ਗਾ ਵੀ ਚਲੋ ਸਾਡੇ ਕਿਹੜਾ ਕੋਈ ਮਿਹਨਤ ਲੱਗਿਆ, ਨਾ ਸਾਡਾ ਕੋਈ ਪੈਸਾ ਗਿਆ, ਜਵਾਬ ਹੀ ਦੇਣਾ ਗਾ, ਬਸ ਦੇ ਦਿਓ, ਹੈ ਨਾ, ਦੋ ਅੱਖਰਾਂ ਨਾਲ ਅਗਲਾ ਜਵਾਬ ਦੇ ਕੇ ਹੋ ਜਾਂਦਾ ਗਾ। ਪਰ ਹੁਣ ਸਾਡਾ ਵੀ ਰੂਲ ਇਹੀ ਆ, ਹੁਣ ਤੋਂ ਅਸੀਂ ਤੁਹਾਡੇ ਕੰਮ ਵਧੀਆ, ਐਵੇਂ ਨਹੀਂ ਹੈਗਾ ਵੀ ਤੁਹਾਡੇ ਨਾਲ ਕੋਈ ਇੱਦਾਂ ਨਹੀਂ ਕਰਦੇ, ਕੰਮ ਤੁਹਾਡਾ ਪੂਰਾ ਵਧੀਆ ਹੀ ਮਿਲੂਗਾ ਤੁਹਾਨੂੰ, ਜਿਵੇਂ ਪਹਿਲਾਂ ਕਰਦੇ ਆਏ ਹਾਂ ਹੁਣ ਤੁਹਾਨੂੰ ਉਵੇਂ ਚੀਜ਼ ਵੀ ਸਾਰੀ ਵਧੀਆ ਦੇਵਾਂਗੇ, ਕੰਮ ਤੁਹਾਡਾ ਪੂਰਾ ਵਧੀਆ ਕਰਾਂਗੇ। ਪਰ ਅਸੀਂ ਪੇਮੈਂਟ ਹਮੇਸ਼ਾ ਹੁਣ ਪਹਿਲਾਂ ਲਿਆ ਕਰਨੀ ਆ, ਭਾਵੇਂ ਤੁਸੀਂ ਕੈਸ਼ ਔਨ ਕਰ ਦਿਓ, ਭਾਵੇਂ ਤੁਸੀਂ ਔਨਲਾਈਨ ਕਰ ਦਿਓ। ਕਈ ਵਾਰ ਹੋ ਜਾਂਦਾ ਵੀ ਅਸੀਂ ਜੀਪੇ ਨਹੀਂ ਚਲਾਉਂਦੇ, ਪਰ ਹੁਣ ਤਾਂ ਦੁਕਾਨਾਂ 'ਤੇ ਆਪਾਂ ਜਿੱਥੋਂ ਮਰਜ਼ੀ ਜੀਪੇ ਕਰਵਾ ਸਕਦੇ ਹਾਂ ਨਾ। ਤਾਂ ਇਸ ਕਰਕੇ ਅਸੀਂ ਇਹ ਤੁਹਾਡੇ ਨਾਲ ਗੱਲਬਾਤ ਕਰਨੀ ਸੀ ਵੀ ਹੁਣ ਆਪਾਂ ਪੇਮੈਂਟ ਪਹਿਲਾਂ ਲਿਆ ਕਰਾਂਗੇ ਤੇ ਬਾਅਦ ਵਿੱਚ ਤੁਹਾਡਾ ਕੰਮ ਹੋਇਆ ਕਰੂਗਾ। ਕੰਮ ਤੁਹਾਡਾ ਵਧੀਆ, ਤੁਹਾਨੂੰ ਯਕੀਨ ਆਗਾ ਤਾਂ ਤੁਸੀਂ ਕਰਵਾ ਸਕਦੇ ਹੋ, ਹੈ ਨਾ। ਇੱਦਾਂ ਨਹੀਂ ਹੈਗਾ ਵੀ ਅਸੀਂ ਪੇਮੈਂਟ ਲੈ ਕੇ ਪਹਿਲਾਂ ਤੁਹਾਡਾ ਕੰਮ ਨਹੀਂ ਕਰਾਂਗੇ ਜਾਂ ਲੇਟ ਕਰ ਦਾਂਗੇ। ਜਿੰਨੇ ਦਿਨ 'ਚ ਤੁਸੀਂ ਕਹੋਗੇ, ਤੁਹਾਨੂੰ ਤੁਹਾਡਾ ਜਿਵੇਂ ਪਹਿਲਾਂ ਤੁਹਾਨੂੰ ਮਿਲਦਾ ਸੀ ਤੁਹਾਡਾ ਔਡਰ, ਹੁਣ ਵੀ ਤੁਹਾਨੂੰ ਉਵੇਂ ਮਿਲਿਆ ਕਰੂਗਾ। ਬਸ ਇਹ ਇੰਨਾ ਕੁ ਰੂਲ ਚੇਂਜ ਹੋਇਆ ਗਾ ਵੀ ਅਸੀਂ ਪੇਮੈਂਟ ਪਹਿਲਾਂ ਕਰਨੀ ਹੈਗੀ, ਵੀ ਉਹ ਜ਼ਰੂਰੀ ਆ, ਕਿਉਂਕਿ ਕਈ ਵਾਰ ਸਾਡੀ ਮਿਹਨਤ ਇੱਦਾਂ ਹੀ ਜਦੋਂ ਖਰਾਬ ਜਾਂਦੀ ਆ ਕੁਝ ਕੁ ਬੰਦਿਆਂ ਦੇ ਕਰਕੇ, ਹੈ ਨਾ, ਕਈ ਵਾਰ ਹੋ ਜਾਂਦਾ ਵੀ ਸਾਰਿਆਂ ਨੇ ਅਗਲਾ ਕਹਿ ਦਿੰਦਾ ਵੀ ਅਸੀਂ ਤਾਂ ਕਦੇ ਇੱਦਾਂ ਕੀਤਾ ਨਹੀਂ। ਆਪਾਂ ਕਿਸੇ ਨੂੰ, ਹੈ ਨਾ, ਐ ਨਹੀਂ ਕਹਿੰਦੇ ਹੈਗੇ, ਬਹੁਤ ਵਧੀਆ ਕਸਟਮਰ ਵੀ ਮਿਲਦੇ ਹੈਗੇ, ਸਾਰੇ ਵਧੀਆ ਹੀ ਹੁੰਦੇ ਆ ਵੈਸੇ ਮੋਸਟਲੀ। ਚਲੋ ਇਹ ਤਾਂ ਇੱਕ ਹੈਬਿਟ ਹੋ ਜਾਂਦੀ ਆ, ਕਈ ਵਾਰ ਕਈਆਂ ਨੂੰ ਜਵਾਬ ਦੇਣਾ ਸੌਖਾ ਹੁੰਦਾ ਵੀ ਕਹਿ ਦਿੰਦੇ ਆ ਵੀ ਅਸੀਂ ਤਾਂ ਇਹ ਚੀਜ਼ ਇੱਦਾਂ ਨਹੀਂ ਕਰਨੀ ਹੈਗੀ। ਪਰ ਫਿਰ ਵੀ ਬਾਕੀ ਕੋਈ ਵੀ ਮਿਹਨਤ ਕਰਦਾ ਕੋਈ ਵੀ ਬੰਦਾ ਬਹੁਤ, ਹੈ ਨਾ, ਲੋਕ ਦੱਸਦੇ ਨੇਗੇ, ਜਿਵੇਂ ਕੋਈ ਟੇਲਰ ਦੀ ਗੱਲ ਹੀ ਲਾ ਲਓ ਆਪਾਂ, ਹੈ ਨਾ, ਕੋਈ ਟੇਲਰ ਮਿਹਨਤ ਕਰਕੇ, ਹੈ ਨਾ, ਸੂਟ ਉਹ ਕਹਿ ਦਿੰਦੇ ਆ ਵੀ, ਹੈ ਨਾ, ਲੇਡੀਜ਼ ਨੇਗੀਆਂ ਸੂਟ ਇੰਨੇ ਮਹਿੰਗੇ ਲੈ ਆਉਂਦੀਆਂ ਨੇ। ਹਾਂਜੀ, ਕਹਿੰਦੇ ਜਦੋਂ ਸਟਿਚਿੰਗ ਦੇਣੀ ਹੁੰਦੀ ਆ ਵੀ 100 200 ਜੇ ਵੱਧ ਵੀ ਹੁੰਦਾ ਗਾ, ਉਹਨਾਂ ਦੀ ਮਿਹਨਤ ਦਾ ਹੁੰਦਾ ਉਹ ਊਂ ਤਾਂ ਵੈਸੇ ਕੋਈ ਵੀ ਨਹੀਂ ਲੈਂਦਾ, ਹੈ ਨਾ, ਉਹ ਵੀ ਦੇਣ ਲੱਗੇ ਕਤਰਾਉਂਦੇ ਆ ਵੀ ਅਸੀਂ ਇੰਨੀ ਸਿਲਾਈ ਹੋ ਗਈ, ਇਹ ਤਾਂ ਅਸੀਂ ਇੰਨੇ ਨਹੀਂ, ਉਹ ਫਲਾਨਾ ਇੰਨੇ ਲੈਂਦਾ ਗਾ। ਫਿਰ ਇਹ ਤਾਂ ਨਾ ਆਪਣੀ ਖੁਸ਼ੀ ਹੁੰਦੀ ਆ, ਆਪਾਂ ਆਪਣੀ ਖੁਸ਼ੀ ਨਾਲ ਕਿਤੋਂ ਵੀ ਕੰਮ ਕਰਵਾ ਸਕਦੇ ਹਾਂ। ਕੋਈ ਵੀ ਬੰਦਾ ਤੁਹਾਨੂੰ ਆ ਕੇ ਇੱਦਾਂ ਨਹੀਂ ਕਹਿੰਦਾ ਵੀ ਮੇਰੇ ਤੋਂ ਹੀ ਕਰਵਾ। ਅੱਜ ਤੱਕ ਅਸੀਂ ਵੀ ਤੁਹਾਨੂੰ ਨਹੀਂ ਕਿਹਾ ਹੋਣਾ ਗਾ, ਜਿੰਨੇ ਵੀ ਨੇ ਮੇਰੇ ਨਾਮ 'ਚ ਵੀ ਆ, ਭਾਵੇਂ ਥੋੜ੍ਹਾ ਬਹੁਤਾ ਇੱਕ ਵਾਰ ਚਲੋ ਸਾਰਿਆਂ ਨੂੰ ਦੱਸਣਾ ਪੈਂਦਾ ਜ਼ਰੂਰ ਕੰਮ ਬਾਰੇ, ਪਰ ਅਸੀਂ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਦੇ ਵੀ ਤੁਸੀਂ ਸਾਡੇ ਤੋਂ ਹੀ ਕਰਵਾਓ, ਭਾਵੇਂ ਉਹ ਸਾਡੇ ਰਿਸ਼ਤੇਦਾਰ ਵੀ ਹੈ। ਜ਼ਰੂਰੀ ਨਹੀਂ ਵੀ ਸਾਡੇ ਸਾਰੇ ਰਿਸ਼ਤੇਦਾਰ ਸਾਡੇ ਤੋਂ ਹੀ ਕਰਵਾਉਂਦੇ ਹੋਣਗੇ। ਹਰ ਕਿਸੇ ਨੂੰ ਹੁੰਦਾ ਵੀ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਉਹਨਾਂ ਨੂੰ ਤਾਂ ਮੌਜਾਂ ਹੁੰਦੀਆਂ ਹੋਣਗੀਆਂ। ਨਹੀਂ, ਸਾਰੇ ਰਿਸ਼ਤੇਦਾਰ ਨਹੀਂ ਕਰਵਾਉਂਦੇ ਹੁੰਦੇ, ਬਾਹਰਲੇ ਸਗੋਂ ਦੀ ਕਰਵਾ ਲੈਂਦੇ ਆ, ਪਰ ਸਾਰੇ ਰਿਸ਼ਤੇਦਾਰ ਨਹੀਂ ਕਿਸੇ ਤੋਂ ਕਰਵਾਉਂਦੇ ਹੁੰਦੇ, ਭਾਵੇਂ ਉਹ ਟੇਲਰ ਉਹਨੇ ਰਿਸ਼ਤੇਦਾਰ 'ਚ ਵੀ ਉਹ ਤੋਂ ਹੀ ਬਣਵਾਉਣਗੇ। ਨਹੀਂ, ਇਹ ਫਾਇਦਾ ਬਹੁਤ ਘੱਟ ਲੋਕ ਸੋਚਦੇ ਹੁੰਦੇ ਵੀ ਚਲੋ ਉਹਨਾਂ ਦਾ ਅਸੀਂ ਕਰੀਏ, ਉਹ ਮਿਹਨਤ ਕਰ ਰਹੇ ਆ, ਹਨਾ, ਬਹੁਤ ਘੱਟ ਹੁੰਦੇ ਨੇ ਇੱਦਾਂ ਦੇ। ਪਰ ਹਨਾ ਵੀ ਮਿਹਨਤ ਦੇਣੀ ਚਾਹੀਦੀ ਆ। ਕੋਈ ਵੀ ਬੰਦਾ ਟਾਈਮ ਕੱਢ ਕੇ ਤੁਹਾਡਾ ਕੰਮ ਕਰਕੇ ਦਿੰਦਾ ਤੁਹਾਨੂੰ, ਹਨਾ, ਟਾਈਮ ਸਿਰ ਤੁਹਾਨੂੰ ਜਿਹੋ ਜਿਹੀ ਚੀਜ਼ ਚਾਹੁੰਦੇ ਹੋ ਉਹੋ ਜਿਹੀ ਬਣਾ ਕੇ ਦਿੰਦਾ, ਆਪਾਂ ਉਹਦੀ ਮਿਹਨਤ ਨਾ ਦਈਏ, ਇਹਦੇ ਵਿੱਚ ਬਹੁਤ ਆਪਣੀ ਵੱਡੀ ਗਲਤੀ ਹੈਗੀ ਆਪਣੀ। ਉਹਨਾਂ ਟੇਲਰ ਦੀ ਵੀ ਤੁਸੀਂ ਮਿਹਨਤ ਜ਼ਰੂਰ ਦਿਆ ਕਰੋ, ਜਿੰਨਾ ਵੀ ਉਹ ਤੁਹਾਡਾ ਕੰਮ ਕਰਕੇ ਦਿੰਦੇ ਆ। ਕੋਈ ਵੀ ਇਨਸਾਨ ਹੋਰ ਵੀ ਭਾਵੇਂ ਕੋਈ ਕੰਮ ਕਰਦੇ ਨੇ, ਉਹਨਾਂ ਦੀ ਵੀ ਮਿਹਨਤ ਆਪਾਂ ਨੂੰ ਦੇਣੀ ਆਪਣਾ ਹੱਕ ਬਣਦਾ ਗਾ। ਬਾਕੀ ਜਿਹੜੇ ਆਪ ਜਿਨ੍ਹਾਂ ਨੇ ਮਿਹਨਤ ਕਰੀ ਹੁੰਦੀ ਆ, ਉਹ ਮਿਹਨਤ ਕਦੇ ਕਿਸੇ ਦੀ ਰੱਖਦੇ ਵੀ ਨਹੀਂ ਹੁੰਦੇ, ਮਿਹਨਤ ਜ਼ਰੂਰ ਦਿੰਦੇ ਨੇਗੇ। ਤੇ ਬਾਕੀ ਇਹੀ ਗੱਲਾਂ ਸੀ ਥੋੜ੍ਹੀਆਂ ਜਿਹੀਆਂ ਆਪਣੀਆਂ, ਹਨਾ।
ਵੀ ਬਾਕੀ ਇਦਾਂ ਵੀ ਹੁੰਦਾ, ਹੁਣ ਘਰ ਦੇ ਕੰਮ ਵੀ ਲੇਡੀਜ਼ ਨੇ ਦੇਖਣੇ ਹੁੰਦੇ ਆ, ਤੇ ਇਹ ਜੋ ਕੋਈ ਬਿਜ਼ਨਸ ਜਾਂ ਜੋਬ ਕਰਦੇ ਆ, ਉਹ ਵੀ ਭਾਵੇਂ ਕਰਦੇ ਉਹ ਆਪਣੇ ਘਰ ਲਈ ਨੇ, ਪਰ ਕਰਦੇ ਤਾਂ ਹੈਗੇ ਆ ਨਾ। ਕੁਝ ਨਾ ਕਰਨ ਨਾਲੋਂ ਕੁਝ ਕਰਨਾ ਬਹੁਤ ਵਧੀਆ ਹੁੰਦਾ, ਬਿਹਤਰ ਹੁੰਦਾ ਹੈਗਾ। ਆਪਾਂ ਨੇ ਰੱਬ ਨੇ ਆਪਾਂ ਨੂੰ ਹਨਾ ਕਿਰਤ ਕਰਨੀ ਦੱਸੀ ਆ ਤਾਂ ਆਪਾਂ ਕਿਰਤ ਕਰਨੀ ਆ। ਕਿਸੇ ਦਾ ਹੱਕ ਰੱਬ ਕਦੇ ਵੀ ਰਖਾਵੇ ਨਾ। ਆਪਾਂ ਵੀ ਇਹੀ ਹੁੰਦਾ ਗਾ ਵੀ ਕਿਸੇ ਤੋਂ ਵੱਧ ਲਿਆ ਨਾ ਜਾਵੇ, ਆਪਣੀ ਮਿਹਨਤ ਦਾ ਖਾਧਾ ਜਾਵੇ ਨਾ, ਬਹੁਤ ਹੁੰਦਾ ਗਾ। ਤੁਸੀਂ ਸਮੇਂ ਸਿਰ ਮਿਹਨਤ ਦਿਆ ਕਰੋ ਹਰ ਕਿਸੇ ਦੀ, ਜਾਂ ਕਿ ਅਗਲਾ ਵੀ ਖੁਸ਼ੀ ਨਾਲ ਤੁਹਾਡਾ ਅੱਗੇ ਤੋਂ ਹੋਰ ਵਧੀਆ ਕੰਮ ਕਰਕੇ ਦੇਵੇ। ਜਦੋਂ ਕੋਈ ਮਿਹਨਤ ਪੂਰੀ ਨਹੀਂ ਦਿੰਦਾ ਜਾਂ ਖੁਸ਼ ਹੋ ਕੇ ਨਹੀਂ ਦਿੰਦਾ, ਐ ਸਮਾਂ ਪਾ ਕੇ ਹਨਾ ਦਿੰਦਾ ਗਾ, ਤਾਂ ਫਿਰ ਉਹ ਬੰਦੇ ਦਾ ਵੀ ਮਨ ਨਹੀਂ ਕਰਦਾ ਹੁੰਦਾ ਵੀ ਉਹ ਬੰਦੇ ਦਾ ਦੁਬਾਰਾ ਮੇਰੇ ਕੋਲ ਕੰਮ ਆਵੇ, ਨਾ ਉਹ ਤੁਹਾਡਾ ਖੁਸ਼ੀ ਨਾਲ ਕੰਮ ਅੱਗੇ ਤੋਂ ਕਰੂਗਾ, ਕਿਉਂਕਿ ਮਿਹਨਤ ਨਾਲ ਹੀ ਸਾਰਾ ਕੁਝ ਹੁੰਦਾ ਗਾ। ਮਿਹਨਤ ਤਾਂ ਦੇਣੀ ਆਪਣਾ ਫਰਜ਼ ਬਣਦਾ ਗਾ। ਘਰੇ ਵੀ ਜੇ ਕੋਈ ਭਾਵੇਂ ਆਪਣੇ ਕੰਮ ਕਰਦਾ, ਉਹਦੀ ਵੀ ਆਪਾਂ ਮਿਹਨਤ ਦੇਣੀ ਹੈ ਨਾ ਜ਼ਰੂਰੀ ਹੁੰਦੀ ਹੈ। ਬਾਕੀ ਐਵੇਂ ਹੁੰਦਾ, ਆਪਾਂ ਡਾਕਟਰ ਕੋਲ ਜਾਂਦੇ ਹਾਂ ਜਾਂ ਆਪਾਂ ਕਿਸੇ ਮਹਿੰਗੇ ਰੈਸਟੋਰੈਂਟ 'ਚ ਜਾਂਦੇ ਹਾਂ ਜਾਂ ਆਪਾਂ ਬਾਹਰ ਘੁੰਮਣ ਜਾਂਦੇ ਹਾਂ ਹਨਾ, ਆਪਾਂ ਉੱਥੇ ਬਿਲਕੁਲ ਵੀ ਨਹੀਂ ਸੋਚਦੇ ਵੀ ਆਪਣਾ ਇੰਨੇ ਦਾ ਪੈਟਰੋਲ ਲੱਗ ਗਿਆ ਜਾਂ ਇੰਨੇ ਦੀ ਦਵਾਈ ਆ ਗਈ, ਡਾਕਟਰ ਨਾਲ ਵੱਧ ਘੱਟ ਕਿਤੇ ਆਪਾਂ ਕਰ ਲਾਂਗੇ। ਆਪਾਂ ਕਦੇ ਵੀ ਨਹੀਂ ਕਰਦੇ ਹਨਾ। ਫਿਰ ਆਪਾਂ ਜਿਹੜੇ ਮਿਹਨਤ ਕਰਦੇ ਆ ਉਹਨਾਂ ਨੂੰ ਆਪਾਂ ਉਹਨਾਂ ਦੀ ਮਿਹਨਤ ਦੇਣ ਲੱਗੇ ਕਿੰਨੀ ਵਾਰ ਸੋਚਦੇ ਆ ਵੀ ਜੇ 150 ਘੱਟ ਹੀ ਕਰ ਲਵੇ। ਫਿਰ ਆਪਾਂ ਉੱਥੇ ਕਿਉਂ ਨਹੀਂ ਡਾਕਟਰ ਨਾਲ ਵੀ ਫਿਰ ਆਪਾਂ ਜਿੱਦ ਬਹਿਸ ਕਰ ਸਕਦੇ ਹਾਂ, ਉੱਥੇ ਕਿਉਂ ਨਹੀਂ ਕਰਦੇ ਕਿ ਫਿਰ ਉੱਥੇ ਵੀ ਕਰਕੇ ਦੇਖੋ, ਨਹੀਂ ਕਰ ਸਕਦੇ ਨਾ, ਫਿਰ ਇੱਥੇ ਕਾਹਤੋਂ ਆਪਾਂ ਕਰਦੇ ਹਾਂ। ਹਰ ਕਿਸੇ ਦੀ ਮਿਹਨਤ ਦਵੋ ਹਨਾ, ਦੇਣੀ ਚਾਹੀਦੀ ਹੈ ਕਿ ਅਗਲਾ ਤੁਹਾਡਾ ਕੰਮ ਕਰਕੇ ਦਿੰਦਾ, ਹਰੇਕ ਕਿਸੇ ਦੀ ਮਿਹਨਤ ਦਵੋ। ਬਾਕੀ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਸੀਗੀਆਂ, ਇਹ ਕਿਸੇ ਨੂੰ ਕੋਈ ਹਨਾ ਇੱਦਾਂ ਨਹੀਂ ਆਪਾਂ ਲਾ ਕੇ ਨਹੀਂ ਕਿਸੇ ਤੇ ਗੱਲ ਕਰ ਰਹੇ, ਸਿਰਫ ਵੈਸੇ ਗੱਲ ਕਰ ਰਹੇ ਸੀਗੇ ਆਪਾਂ ਵੀ ਹਨਾ। ਕਿਸੇ ਦੀ ਮਿਹਨਤ ਆਪਾਂ ਨੂੰ ਰੱਖਣੀ ਨਹੀਂ ਚਾਹੀਦੀ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਵੀ ਹਰ ਕੋਈ ਬੰਦਾ ਮਿਹਨਤ ਕਰਦਾ ਆਪਦੇ ਘਰ ਚਲਾਉਣ ਲਈ ਜਾਂ ਆਪ ਹਨਾ ਮੂਹਰੇ ਆਉਣ ਲਈ ਜਾਂ ਆਪਦੇ ਲਈ ਹਨਾ ਕੁਝ ਨਾ ਕੁਝ ਕਰਦਾ, ਤਾਂ ਉਹਦੇ ਆਪਾਂ ਹੌਸਲਾ ਅਫਜ਼ਾਈ ਆਪਾਂ ਜ਼ਰੂਰ ਕਰਨੀ ਚਾਹੀਦੀ ਆ। ਸਗੋਂ ਦੀ ਤੁਸੀਂ ਤਾਂ ਵੱਧ ਦੇਣ ਦੀ ਕੋਸ਼ਿਸ਼ ਕਰਿਆ ਕਰੋ ਵੀ ਵਧੀਆ ਕੰਮ ਕਰ ਰਹੇ ਆ ਹਨਾ, ਖੁਸ਼ੀ ਨਾਲ ਵੱਧ ਤਾਂ ਚੱਲ ਕਿਸੇ ਨੇ ਕੀ ਦੇਣੇ ਹੈਗੇ, ਤੁਸੀਂ ਪੂਰੇ ਵੀ ਕਈ ਵਾਰ ਕਿਸੇ ਦੇ ਮਿਹਨਤ ਦੇ ਨਹੀਂ ਦਿੰਦੇ ਹਨਾ, ਕਿੰਨੀ ਗਲਤ ਗੱਲ ਆ ਤੁਹਾਡੇ ਲਈ। ਤੇ ਹਾਂਜੀ, ਬਾਕੀ ਇਹ ਅੱਜ ਦੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਸੀਗੀਆਂ। ਮਿਹਨਤ ਕਰਨਾ ਆਪਣਾ ਹੱਕ ਬਣਦਾ, ਹਰ ਬੰਦਾ ਮਿਹਨਤ ਦੇ ਕਮਾਉਂਦਾ, ਕੋਈ ਕਿਸੇ ਤੋਂ ਵੱਧ ਲੈਂਦਾ ਉਹ ਵੀ ਗਲਤ ਆ ਹਨਾ। ਆਪਾਂ ਨੂੰ ਨਜਾਇਜ਼ ਲੈਣੇ ਚਾਹੀਦੇ ਆ। ਚਲੋ ਵੀ ਆਪਾਂ ਸੋਚ ਲਈਏ ਜੇ ਵੀ ਜਾਂ ਇਹ ਪਤਾ ਨਹੀਂ ਇਹਦੇ ਕੋਲ ਵੱਧ ਆ, ਆਪਾਂ ਉਹ ਤੋਂ ਵੱਧ ਲੈ ਲਈਏ, ਕਿਸੇ ਹੋਰ ਕੋਈ ਆ ਗਿਆ ਉਹ ਤੋਂ ਆਪਾਂ ਘੱਟ ਲੈ ਲਈਏ। ਆਪਾਂ ਨੂੰ ਚਲੋ ਬਰਾਬਰ ਰੱਖਣਾ ਵੀ ਠੀਕ ਹੁੰਦਾ, ਪਰ ਕਈ ਵਾਰ ਚਲੋ ਆਪਣੀ ਜਿੱਥੇ ਬਾਹਲੀ ਜ਼ਿਆਦਾ ਬਣ ਜਾਂਦੀ, ਆਪਾਂ ਨੂੰ ਘੱਟ ਵੱਧ ਵੀ ਕਰਨਾ, ਆਪਾਂ ਪੂਰੇ ਹਨਾ ਵੀ ਉਹ ਵੀ ਨਹੀਂ ਬਣ ਸਕਦੇ ਵੀ ਆਪਾਂ ਪੂਰੇ ਅੜ ਕੇ ਆਪਾਂ ਕਹਿ ਦਈਏ ਵੀ ਇੰਨੇ ਸਾਨੂੰ ਤਾਂ ਦੇ, ਆਪਾਂ ਨਹੀਂ ਲੈ ਸਕਦੇ ਹਨਾ ਉਨੇ। ਕਈ ਵਾਰ ਆਪਾਂ ਨੂੰ ਝੁਕਣਾ ਵੀ ਪੈ ਜਾਂਦਾ, ਪਰ ਮਿਹਨਤ ਜ਼ਰੂਰ ਦਿਆ ਕਰੋ। ਬਾਕੀ ਆਪਾਂ ਜੋ ਵੀ ਅਪਡੇਟ ਆਉਣ ਵਾਲੇ ਸਮੇਂ 'ਚ ਨੇਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ, ਜੋ ਵੀ ਆਪਾਂ ਆਫਰ ਲੈ ਕੇ ਆਉਣੀਆਂ ਨੇ ਅੱਗੇ ਲਈ। ਸਾਉਣ ਦਾ ਮਹੀਨਾ ਜਿਵੇਂ ਆ ਰਿਹਾ, ਤਿਉਹਾਰਾਂ ਦਾ ਹਨਾ, ਵੀ ਉਹਦੇ ਵਿੱਚ ਆਪਾਂ ਨੂੰ ਸੂਟਾਂ ਦੀ ਕਢਾਈ ਤੇ ਕੋਈ ਆਫਰ ਵੀ, ਯਾਨੀ ਕਿ ਜੋ ਕਿ ਹਰ ਇੱਕ ਕੁੜੀ ਆਪਣੀਆਂ ਇੱਛਾਵਾਂ ਨਾਲ ਹਨਾ ਵਧੀਆ ਸੂਟ ਆਪਦੇ ਬਣਾ ਕੇ ਪਾ ਸਕੇ। ਵੀ ਕਈਆਂ ਨੂੰ ਹੋ ਜਾਂਦਾ ਵੀ ਹਨਾ ਪੈਸੇ ਦੇ ਕਰਕੇ ਰਹਿ ਜਾਂਦੇ ਆ ਸ਼ੌਂਕ, ਆਪਾਂ ਸਾਰਿਆਂ ਦੇ ਸ਼ੌਂਕਾਂ ਦਾ ਜ਼ਰੂਰ ਧਿਆਨ ਰੱਖਦੇ ਹੋਏ ਤੁਹਾਡੇ ਲਈ ਕੁਝ ਆਫਰ ਲੈ ਕੇ ਆਵਾਂਗੇ, ਤੁਸੀਂ ਉਹਨਾਂ ਦਾ ਫਾਇਦਾ ਜ਼ਰੂਰ ਲਿਓ। ਬਾਕੀ ਜੇ ਕਿਸੇ ਨੂੰ ਕੋਈ ਗੱਲਬਾਤ ਕਿਵੇਂ ਲੱਗੀ ਹਨਾ, ਉਹਦੇ ਲਈ ਚਲੋ ਆਪਾਂ ਮਾਫੀ ਮੰਗਦੇ ਹਾਂ, ਪਰ ਮਾਫੀ ਮੰਗਣਾ ਐਡੀ ਕੋਈ ਗਲਤ, ਆਪਾਂ ਗਲਤ ਤਾਂ ਕਿਹਾ ਨਹੀਂ, ਫਿਰ ਵੀ ਚਲੋ ਇਹ ਤਾਂ ਲੱਗ ਹੀ ਜਾਂਦੀਆਂ ਨੇ ਗੱਲਾਂ, ਹਨਾ, ਇੱਦਾਂ ਹਰ ਕਿਸੇ ਬੰਦੇ ਨੂੰ ਹੋ ਹੀ ਜਾਂਦਾ ਵੀ ਇਹ ਗੱਲ ਇੱਦਾਂ ਕਹਿਤੀ। ਤੇ ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।